ਹੁਣ ਕਰਨਲ ਦੇ ਮਾਮਲੇ ਦੇ ਵਿੱਚ ਆ ਜੇ ਇਹਨਾਂ ਨੇ ਕਰਤੂਤਾਂ ਕੀਤੀਆਂ ਪੁਲਿਸ ਵਾਲਿਆਂ ਨੇ, ਕਾਲੀਆਂ ਭੇਡਾਂ ਨੇ, ਜੋ ਮੁੰਡਾ ਇੱਕ ਨਜਾਇਜ਼ ਚੱਕ ਕੇ ਮਾਰ ਦਿੱਤਾ, ਜੋ ਨਜਾਇਜ਼ ਕਰਨਲ ਨੂੰ ਕੁੱਟਿਆ ਗਿਆ, ਉਹ ਕਾਲੀਆਂ ਭੇਡਾਂ ਨੂੰ ਹੁਣ ਲੁਕਦਿਆਂ ਨੂੰ ਜਿਹੜਾ ਕਿ ਥਾਂ ਨਹੀਂ ਲੱਭਦਾ। ਤੇ CBI ਹੁਣ ਦੱਸੂਗੀ ਕਿ ਭਾਈ ਤੁਸੀਂ ਕਿੱਥੋਂ ਆਏ ਸੀ, ਉਹ ਕਿਹਦਾ ਐਨਕਾਊਂਟਰ ਕੀਤਾ ਸੀ ਤੇ ਉਹ ਐਨਕਾਊਂਟਰ ਤੇ ਇੱਕ ਵੀ ਜਾਇਆ ਜਾਊਗਾ। ਬੇਸ਼ੱਕ ਉਹ ਮਾਮਲਾ ਗੁਰਤੇਜ ਸਿੰਘ ਢਿੱਲੋਂ ਨੇ, ਜਿਹੜੇ ਕਰਨਲ ਪਰਿਵਾਰ ਦੇ ਨਾਲ ਰਿਸ਼ਤੇਦਾਰੀ ਆ ਉਹਨਾਂ ਨੇ। ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦੇ ਨਾਲੇ ਚੋਰ ਨਾਲੇ ਚਤਰਾਈਆਂ। ਗੱਲ ਕਰਾਂਗੇ ਆਪਾਂ ਅੱਜ ਕਰਨਲ ਪਰਿਵਾਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਆ, ਤੁਹਾਨੂੰ ਸੁਣਾਉਣੇ ਆ, ਕੱਲੀ ਕੱਲੀ ਗੱਲ ਸੁਣਨ ਵਾਲੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਗੱਲ ਕਰਦੇ ਹਾਂ ਕਰਨਲ ਪਰਿਵਾਰ ਦੇ ਨਾਲ ਜੋ ਅੱਜ ਮੁੱਦਾ ਜੁੜਿਆ, ਖਬਰ ਜੁੜੀ ਆ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 5 ਮਹੀਨੇ ਹੋ ਗਏ ਉਸ ਪਰਿਵਾਰ ਨੂੰ ਦਿਨ ਰਾਤ ਜਿਹੜਾ ਕਿ ਭੱਜਿਆ ਫਿਰਦਾ ਕਿ ਉਹਨਾਂ ਦੀ ਜਿਹੜੀ ਨੀਂਦ ਆ, ਇੱਕ ਦੇਖੋ ਕਰਨਲ ਕੁੱਟਿਆ, ਉਹਦਾ ਜਸਵਿੰਦਰ ਕੌਰ ਦਾ ਪਤੀ ਕੁੱਟਿਆ ਤੇ ਪੁੱਤ ਕੁੱਟਿਆ। ਜਿੱਥੇ ਤਾਂ ਉਹਨਾਂ ਨੂੰ ਨਿਆਂ ਚਾਹੀਦਾ ਸੀ ਮਿਲਣ ਦਾ, ਜਿੰਨਾ ਉਹਨਾਂ ਨੇ ਘਰੇ ਬੈਠਣਾ ਸੀ ਤੇ ਉਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ, ਧਰਨੇ ਲਾਉਣੇ ਪਏ, ਮੁਜ਼ਾਹਰੇ ਕਰਨੇ ਪਏ, ਕਦੇ ਕਿਤੇ ਜਾਣਾ ਪਿਆ, ਕਦੇ ਚੰਡੀਗੜ੍ਹ ਜਾਣਾ ਪਿਆ, ਕਦੇ ਗਵਰਨਰ ਕੋਲ ਜਾਣਾ ਪਿਆ, ਕਦੇ ਰਾਜਾ ਨਾਥ ਸਿੰਘ ਜਾਣਾ ਪਿਆ, ਕਦੇ ਭਗਵੰਤ ਮਾਨ ਕੋਲੇ ਜਾਣਾ ਪਿਆ, ਕਦੇ DGP ਕੋਲੇ ਜਾਣਾ ਪਿਆ। ਫਿਰ ਆਖਰ ਜਿਹੜਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਫਿਰ ਉਹ ਸਿੱਟ ਬਣਦੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੰਡੀਗੜ੍ਹ ਦੀ ਉੱਥੇ ਵੀ DGP ਨੂੰ ਤੱਕ ਜਿਹੜਾ ਤੱਕ ਮਿਲਿਆ ਗਿਆ ਤੇ ਉਹਨਾਂ ਨੇ ਸੋਚਿਆ ਸੀ ਕਿ ਇਨਸਾਫ ਮਿਲ ਜਾਊਗਾ, ਪਰ ਉੱਥੋਂ ਵੀ ਇਨਸਾਫ ਨਾ ਮਿਲਿਆ ਤਾਂ ਫਿਰ ਹਾਈ ਕੋਰਟ ਵੱਲੋਂ ਜਿਹੜਾ CBI ਨੂੰ ਜਿਹੜਾ ਕੇਸ ਆ ਉਹ ਸੌਂਪ ਦਿੱਤਾ। ਉੱਥੇ ਵੀ ਵੱਸ ਨਹੀਂ ਜਿਹੜਾ ਹਰਜਿੰਦਰ ਸਿੰਘ ਢਿੱਲੋਂ ਤੇ ਹਰੀ ਬੋਪਾਰਾਏ ਆ ਜਿਹੜਾ, ਉਹਨਾਂ ਨੇ CBI ਨੂੰ ਚੈਲੰਜ ਕਰ ਦਿੱਤਾ ਕਿ ਜੀ ਇਹਦੀ ਇਨਕੁਆਇਰੀ CBI ਨਹੀਂ ਕਰ ਸਕਦੀ। ਸੁਪਰੀਮ ਕੋਰਟ ਵਿੱਚ ਭੱਜ ਕੇ ਉੱਥੇ ਕੇਸ ਪਾ ਦਿੱਤਾ। ਪਰ ਅੱਜ ਜਿਹੜਾ ਉੱਥੇ ਜਾ ਕੇ ਵੀ ਜਿਹੜਾ ਕਰਨਲ ਪਰਿਵਾਰ ਨੂੰ ਆਪਣਾ ਜਿਹੜਾ ਵਕੀਲ ਕਰਨਾ ਪਿਆ ਉਹਨਾਂ ਦੇ ਜਿਹੜਾ ਵਿਰੁੱਧ ਆ। ਉੱਥੇ ਪਹਿਲੇ ਜੱਜ ਸਾਹਿਬ ਨੇ ਚੱਕ ਕੇ ਜਿਹੜੀ ਉਹਨਾਂ ਦੀ ਫਾਈਲ ਪਰੇ ਵਗਾ ਕੇ ਮਾਰੀ ਤੇ ਉਹਨਾਂ ਨੇ ਜੱਜ ਸਾਹਿਬ ਨੇ ਇਹੋ ਜਿਹੀਆਂ ਲਾਹਨਤਾਂ ਪਾਈਆਂ ਕਿ ਸ਼ਰਮ ਕਰੋ ਤੁਸੀਂ, ਇੱਕ ਫੌਜ ਦਾ ਕਰਨਲ ਕੁੱਟਿਆ ਹੋਵੇ ਤੇ ਪੰਜਾਬ ਦੀ ਪੁਲਿਸ ਕੀ ਕਰ ਰਹੀ ਹੈ ਤੇ ਤੁਹਾਨੂੰ ਗ੍ਰਿਫਤਾਰ ਨਾ ਕੀਤਾ ਹੋਵੇ, ਤੁਹਾਡੇ ਉੱਤੇ ਆਹ ਧਾਰਾਵਾਂ ਲੱਗੀਆਂ ਹੋਣ ਤੇ ਤੁਸੀਂ 5 ਮਹੀਨਿਆਂ ਤੋਂ ਜਿਹੜਾ ਖੁੱਲ੍ਹੇਆਮ ਜਿਹੜਾ ਘੁੰਮਦੇ ਫਿਰਦੇ ਹੋ ਤੇ ਜਿਹੜੀਆਂ ਕਿ ਇਹੋ ਜਿਹੀਆਂ ਲਾਹਨਤਾਂ ਪਾਈਆਂ ਤੇ ਬੇਸ਼ਰਮ ਉੱਥੋਂ ਫੇਰ ਭੱਜੇ ਆ।
ਤੇ ਹੁਣ CBI ਦੀ ਇਨਕੁਆਇਰੀ ਤੋਂ ਕਿਉਂ ਡਰਦੇ ਆ? ਇਕੱਲਾ ਕਰਨਲ ਪਰਿਵਾਰ ਦਾ ਜਿਹੜਾ ਜਸਵਿੰਦਰ ਕੌਰ ਆ, ਉਹਨਾਂ ਦਾ ਜਿਹੜਾ ਪੁੱਤਰ ਆ ਜਾਂ ਪਸਵਿੰਦਰ ਸਿੰਘ ਕਰਨਲ ਆ, ਇਹ ਉਹਨਾਂ ਦਾ ਮੁੱਦਾ ਨਹੀਂ ਰਹਿ ਗਿਆ। ਹੁਣ ਨਾਲ ਇੱਕ ਮੁੱਦਾ ਹੋਰ ਜੁੜਿਆ ਗਾ, ਉਹ ਤੁਹਾਨੂੰ ਪਤਾ ਗਾ ਕਿ ਕਿਹੜਾ ਮੁੱਦਾ ਗਾ। ਉਹ ਹੈਗਾ ਗਾ ਬੱਚਾ ਕਿਡਨੈਪ ਮਾਮਲੇ ਦੇ ਵਿੱਚ ਜਸਪ੍ਰੀਤ ਸਿੰਘ 22 ਸਾਲ ਦਾ ਨੌਜਵਾਨ ਮਾਰਤਾ, ਤੇ ਜਿਹੜਾ ਕੈਨੇਡਾ ਤੋਂ ਆਉਂਦਾ ਤੇ ਪਰਿਵਾਰ ਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਪੁੱਤਰ ਪੰਜਾਬ ਦੇ ਵਿੱਚ ਆ ਗਿਆ। ਪਰਿਵਾਰ ਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਪੁੱਤ ਅੰਮ੍ਰਿਤਸਰ ਉਤਰਿਆ ਜਾਂ ਫਿਰ ਦਿੱਲੀ ਤੋਂ ਉਤਰਿਆ ਜਾਂ ਫਿਰ ਕਿੱਥੇ ਜਿਹੜਾ ਉਹਨੇ ਲੈਂਡ ਕੀਤਾ, ਜਿਹੜਾ ਕਿ ਕਿਹੜੇ ਵੇਲੇ ਉਹ ਆਇਆ ਪੰਜਾਬ ਦੇ ਵਿੱਚ, ਕਿਵੇਂ ਉਹਨਾਂ ਨੂੰ ਜਿਹੜਾ ਇੱਕ ਸੀਆਂ ਦੌਦ ਵਾਲਾ ਨੌਜਵਾਨ ਨੂੰ ਜਿਹੜਾ ਕਿ ਪੁਲਿਸ ਵੱਲੋਂ ਕਿਵੇਂ ਇੱਕ ਫੇਕ ਐਨਕਾਊਂਟਰ ਦੇ ਵਿੱਚ ਮਾਰ ਮੁਕਾਤਾ। ਤੇ ਪਰਿਵਾਰ ਨੂੰ ਕਦੋਂ ਪਤਾ ਲੱਗਦਾ? ਜਦੋਂ ਖਬਰਾਂ ਚੱਲ ਪੈਂਦੀਆਂ ਕਿ ਜਸਪ੍ਰੀਤ ਸਿੰਘ ਫਲਾਨੇ ਫਲਾਨੇ ਦਾ ਮੁੰਡਾ ਸੀ ਜਿਹੜਾ ਉਹ ਮਾਰ ਦਿੱਤਾ, ਤੇ ਫੇਰ ਪਰਿਵਾਰ ਦੀਆਂ ਧਾਹਾਂ ਨਿਕਲੀਆਂ। ਪਰਿਵਾਰ ਕਹਿੰਦਾ ਸਾਡਾ ਬੱਚਾ ਜਿਹੜਾ ਕੈਨੇਡਾ ਦੇ ਵਿੱਚ ਹੈ, ਕਿ ਇਹ ਕੀ ਭਾਣਾ ਵਾਪਰ ਗਿਆ, ਕਿ ਜ਼ਾਲਮਾਂ ਨੇ ਕੀ ਕਰ ਦਿੱਤਾ। ਪਰ ਉਸੇ ਜਿਹੜਾ ਆਪਾਂ ਕਹਿ ਦਈਏ ਕਿ 13-14 ਦੀ ਰਾਤ ਨੂੰ ਫਿਰ ਇੱਕ ਬਹਾਨਾ ਬਣਾਇਆ, ਪਰਮਾਤਮਾ ਵੱਲੋਂ ਕਹਿ ਦਈਏ ਆਪਾਂ, ਕੁਦਰਤ ਵੱਲੋਂ ਕਹਿ ਦਈਏ, ਤੇ ਉਸੇ ਟਾਈਮ ਉਹਨਾਂ ਹੰਕਾਰੇ 4 ਇੰਸਪੈਕਟਰ ਤੇ 12 ਹੋਰ ਮੁਲਾਜ਼ਮਾਂ, ਜਿਨ੍ਹਾਂ ਦੇ ਵਿੱਚੋਂ 6 ਦਾ ਤਾਂ ਨਾਮ ਬਾਈ ਨੇਮ ਨਾਮ ਆ, ਤੇ ਉਹਨਾਂ ਨੇ ਕੀ ਕੀਤਾ, ਇੱਕ ਪਸਵਿੰਦਰ ਸਿੰਘ ਕਰਨਲ ਨੂੰ ਕੋਈ ਗੱਡੀ ਦੇ ਲੈਣ ਦੇਣ ਦੇ ਵਿੱਚ ਕਿ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਐਡਾ ਜ਼ਿਆਦਾ ਕੁੱਟਿਆ, ਉਹਨਾਂ ਦੇ ਜਿਹੜੀਆਂ ਆਪਾਂ ਕਹਿ ਦਈਏ ਕਿ ਪਸਲੀਆਂ ਤੱਕ ਤੋੜ ਦਿੱਤੀਆਂ, ਜਿਹੜੀਆਂ ਬਾਹਾਂ ਤੱਕ ਤੋੜ ਦਿੱਤੀਆਂ। ਜਿਹੜਾ ਕਰਨਲ ਦਾ, ਪਸਵਿੰਦਰ ਸਿੰਘ ਕਰਨਲ ਦਾ ਪੁੱਤਰ ਸੀ ਅੰਗਦ ਬਾਠ, ਉਹਦਾ ਸਿਰ ਪਾੜ ਦਿੱਤਾ। ਤੇ ਇੱਥੋਂ ਤੱਕ ਜਿਹੜਾ ਕਰਨਲ ਨੇ ਕਿਹਾ ਕਿ ਮੈਂ ਫੌਜ ਦਾ ਕਰਨਲ ਆ, ਉਹਦਾ I card ਵੀ ਖੋਹ ਲਿਆ, ਉਹਦਾ ਮੋਬਾਈਲ ਵੀ ਖੋਹ ਲਿਆ। ਤੇ ਉਹ ਜਦੋਂ I card ਮੰਗਣ ਲੱਗਿਆ, ਕਰਨਲ ਸਾਹਿਬ ਨੇ ਕਿਹਾ ਕਿ ਮੇਰਾ I card ਦੇ ਦਿਓ, ਕਿਉਂਕਿ ਉਹ ਦੂਸਰੀ ਗੱਲ ਆ ਜਿਹੜੀ ਫੋਨ ਦੇ ਵਿੱਚ ਬੜੇ ਡਾਕੂਮੈਂਟਸ ਹੁੰਦੇ ਆ। ਫੌਜ ਕਿਉਂਕਿ ਬੜੇ ਇੱਕ ਦੂਸਰੇ ਮੁਲਕ ਦੇ ਨਾਲ ਹਮੇਸ਼ਾ ਲੜਾਈ ਲੜਦੀ ਆ, ਦੁਸ਼ਮਣ ਦੇ ਨਾਲ ਆ। ਪਰ ਇਹਨਾਂ ਨੇ ਕੀ ਕੀਤਾ, ਕਹਿੰਦੇ I card ਤਾਂ ਫੇਰ ਹੀ ਤੁਹਾਨੂੰ ਦੇਵਾਂਗੇ, ਤੂੰ ਜਿਉਂਦਾ ਰਿਹਾ। ਚਲੋ ਰੱਬ ਦਾ ਵਾਸਤਾ, ਕਰਨਲ ਪਰਿਵਾਰ ਦਾ ਜਿਹੜਾ ਉਹ ਜੀ ਸੀ ਦੋ, ਉਹ ਬਚ ਗਏ। ਤੇ ਫਿਰ ਉਸ ਦੀ ਪਤਨੀ ਜਿਹੜੀ ਕਿ ਮੈਂ ਕਹੂੰਗਾ ਕਿ ਸ਼ੇਰਨੀ ਤੇ ਬਹਾਦਰਨੀ ਨਿਕਲੀ ਕਿ ਜਿਸ ਨੇ ਪੁਲਿਸ ਵਾਲੇ ਦੀਆਂ ਗੋਲਡੀਆਂ ਲਵਾ ਦਿੱਤੀਆਂ।
ਜਿਸ ਜਸਵਿੰਦਰ ਕੌਰ ਨੇ ਸਰਕਾਰ ਅੱਗੇ ਨਹੀਂ ਝੁਕੀ, ਪੁਲਿਸ ਅੱਗੇ ਨਹੀਂ ਝੁਕੀ, ਜ਼ਾਲਮਾਂ ਅੱਗੇ ਨਹੀਂ ਝੁਕੀ, ਤਾਂ ਉਹਨੇ ਜਿਹੜਾ ਕਿ ਆਖਰ 5 ਮਹੀਨਿਆਂ ਤੋਂ ਜੱਦੋ-ਜਹਿਦ ਤੋਂ ਬਾਅਦ ਜਿਹੜਾ ਕੇਸ ਆ, ਉਹ CBI ਨੂੰ ਜਿਹੜਾ ਹਾਈ ਕੋਰਟ ਵੱਲੋਂ ਸੌਂਪਿਆ ਗਿਆ ਤੇ ਹੁਣ ਇਨਕੁਆਰੀ ਆ ਜਿਹੜੀ ਉਹ CBI ਦੀ ਜਿਹੜੀ ਆ ਚੱਲ ਰਹੀ ਆ ਤੇ CBI ਹੁਣ ਦੱਸੂਗੀ ਕਿ ਭਾਈ ਤੁਸੀਂ ਕਿੱਥੋਂ ਆਏ ਸੀ, ਉਹ ਕਿਹਦਾ ਐਨਕਾਊਂਟਰ ਕੀਤਾ ਸੀ ਤੇ ਉਹ ਐਨਕਾਊਂਟਰ ਤੇ ਇੱਕ ਵੀ ਜਾਇਆ ਜਾਊਗਾ। ਬੇਸ਼ੱਕ ਉਹ ਮਾਮਲਾ ਗੁਰਤੇਜ ਸਿੰਘ ਢਿੱਲੋਂ ਨੇ, ਜਿਹੜਾ ਕਰਨਲ ਪਰਿਵਾਰ ਦੇ ਨਾਲ ਰਿਸ਼ਤੇਦਾਰੀ ਆ, ਉਹਨਾਂ ਨੇ ਅਲੱਗ ਕੇਸ ਪਾ ਦਿੱਤਾ ਜਸਪ੍ਰੀਤ ਸਿੰਘ ਦਾ ਕਿ ਭਾਈ ਇਹਦਾ ਫੇਕ ਐਨਕਾਊਂਟਰ ਕੀਤਾ, ਇਹਦੀ ਇਨਕੁਆਰੀ ਵੀ CBI ਨੂੰ ਦਿੱਤੀ ਜਾਵੇ। ਦੋ ਇਨਕੁਆਰੀਆਂ ਜਦੋਂ CBI ਨੂੰ ਦਿੱਤੀਆਂ ਜਾਣਗੀਆਂ, ਜਿਸ ਤਰ੍ਹਾਂ ਅੱਜ ਪਾਪੀਆਂ ਨੂੰ, ਪੁਲਿਸ ਵਾਲਿਆਂ ਨੂੰ, ਪੰਜ ਨੂੰ ਉਮਰ ਕੈਦ ਹੋਈ ਆ, 17-18 ਲੱਖ ਰੁਪਇਆ ਜੁਰਮਾਨਾ ਹੋਇਆ ਤੇ ਬੇਸ਼ੱਕ 32 ਸਾਲ ਬਾਅਦ ਨਿਆਂ ਮਿਲਿਆ। 32 ਸਾਲ ਬਹੁਤ ਵੱਡੇ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਤਾਂ ਜਿਹੜਾ ਨਰਕ ਨੂੰ ਪਹੁੰਚ ਗਏ ਪੁਲਿਸ ਵਾਲੇ, ਪਰ ਪੰਜ ਨੂੰ ਅੱਜ SSP, DSP, ASI ਤੋਂ ਲੈ ਕੇ ਜਿਹੜਾ ਕਿ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ। CBI ਤੇ ਲੋਕਾਂ ਦਾ ਭਰੋਸਾ ਬੱਝਣਾ ਸ਼ੁਰੂ ਹੋ ਗਿਆ। ਹਰ ਇੱਕ ਗੱਲ ਇਹ ਨੌਜਵਾਨ, ਹਰ ਇੱਕ ਬਜ਼ੁਰਗ, ਹਰ ਇੱਕ ਪੰਜਾਬੀ ਇਹ ਗੱਲ ਕਰਦਾ ਗਾ ਅੱਜ ਕਿ ਜੇਕਰ ਭਾਈ ਇਨਸਾਫ ਮਿਲਦਾ ਗਾ, ਉਹ CBI ਦੇ ਕੋਲੋਂ ਹੀ ਮਿਲੂਗਾ ਇਨਸਾਫ, ਹੋਰ ਕਿਤੋਂ ਨਹੀਂ ਮਿਲਦਾ। ਉਹ ਕੋਰਟਾਂ ਜਿਹੜੀਆਂ ਇਨਸਾਫ ਦੇ ਸਕਦੀਆਂ। ਅੱਜ CBI ਨੇ ਇੱਕ ਵੱਡਾ ਫੈਸਲਾ ਉਹ ਕੀਤਾ ਤੇ ਉਸ ਤੋਂ ਪਹਿਲਾਂ ਵੀ ਜਿਹੜੇ ਕਿ ਵੱਡੇ ਵੱਡੇ ਫੈਸਲੇ, ਸਜ਼ਾ ਸੁਣਾਈਆਂ ਨੇ, ਚਾਹੇ ਉਹ ਸੌਦਾ ਸਾਧ ਹੋਵੇ, ਚਾਹੇ ਹੋਰ ਜ਼ਾਲਮ ਪੁਲਿਸ ਹੋਣ, ਉਹਨਾਂ ਨੂੰ ਵੀ ਜਿਹੜਾ ਉਮਰ ਉਮਰ ਕੈਦ ਦੀਆਂ ਜਿਹੜੀਆਂ ਸਜ਼ਾ ਨੇ ਉਹ ਸੁਣਾਈਆਂ ਹੋਈਆਂ ਨੇ। ਹੁਣ ਕਰਨਲ ਦੇ ਮਾਮਲੇ ਦੇ ਵਿੱਚ ਆ, ਜੇ ਇਹਨਾਂ ਨੇ ਕਰਤੂਤਾਂ ਕੀਤੀਆਂ ਪੁਲਿਸ ਵਾਲਿਆਂ ਨੇ, ਕਾਲੀਆਂ ਭੇਡਾਂ ਨੇ, ਜੋ ਮੁੰਡਾ ਇੱਕ ਨਜਾਇਜ਼ ਚੱਕ ਕੇ ਮਾਰ ਦਿੱਤਾ, ਜੋ ਨਜਾਇਜ਼ ਕਰਨਲ ਨੂੰ ਕੁੱਟਿਆ ਗਿਆ, ਉਹ ਕਾਲੀਆਂ ਭੇਡਾਂ ਨੂੰ ਹੁਣ ਲੁਕਦਿਆਂ ਨੂੰ ਜਿਹੜਾ ਕਿ ਥਾਂ ਨਹੀਂ ਲੱਭਦਾ। ਕਿਤੇ ਕਿੱਧਰ ਭੱਜਦੇ ਆ, ਕਿਤੇ ਕਿੱਧਰ ਭੱਜਦੇ ਆ। ਕਹਿੰਦੇ ਹੁੰਦੇ ਆ ਨਾ ਇੱਕ, ਉਹ ਵੀ ਇੱਕ ਕਹਾਵਤ ਆ, ਕਹਿੰਦੇ ਹਲਕਾਇਆ ਕੁੱਤਾ ਪਾਣੀ ਤੋਂ ਡਰਦਾ। ਇੱਕ ਕਹਾਵਤ ਆ, ਇਹ ਸੱਚੀ ਆ ਜਾਂ ਝੂਠੀ ਆ, ਇਹ ਪਤਾ ਨਹੀਂ। ਇੱਕ ਕਹਾਵਤ ਬਣੀ ਹੋਈ ਆ ਕਿ ਹਲਕਾਇਆ ਕੁੱਤੇ ਨੂੰ ਹੋਰ ਕਿਤੋਂ ਨਹੀਂ ਡਰ ਲੱਗਦਾ, ਉਹ ਜਦੋਂ ਪਾਣੀ ਵੇਖਦਾ ਕਹਿੰਦੇ ਫੇਰ ਪਿੱਛੇ ਪਿੱਛੇ ਮੁੜਦਾ। ਉਹੀ ਗੱਲ ਇਹਨਾਂ ਪੁਲਿਸ ਵਾਲਿਆਂ ਦੀ ਆ ਕਿ ਇਹ CBI ਤੋਂ ਡਰਦੇ ਆ, CBI ਦੀ ਇਨਕੁਆਇਰੀ ਤੋਂ ਡਰਦੇ ਆ। ਇਹਨਾਂ ਨੂੰ ਨਾ ਤਾਂ ਪੰਜਾਬ ਸਰਕਾਰ ਦਾ ਡਰ ਆ, ਨਾ ਇਹਨਾਂ ਨੂੰ ਗਵਰਨਰ ਦਾ ਡਰ ਰਿਹਾ, ਨਾ ਇਹਨਾਂ ਨੂੰ DGP ਦਾ, ਨਾ ADGP ਦਾ, ਨਾ ਕਿਸੇ ਹੋਰ ਦਾ, ਨਾ ਹਾਈ ਕੋਰਟ ਦਾ ਡਰ ਰਿਹਾ। ਤੇ ਹੁਣ CBI ਤੋਂ ਡਰਦੇ ਆ। ਜਦੋਂ CBI ਦਾ ਨਾਂ ਲੈਂਦੇ ਆ ਤਾਂ ਇਹਨਾਂ ਦੇ ਪੈਂਟਾਂ ਗਿੱਲੀਆਂ ਹੁੰਦੀਆਂ ਤੇ ਫੇਰ ਵਾਪਸ ਨੂੰ ਭੱਜਦੇ ਆ, ਫੇਰ ਸੁਪਰੀਮ ਕੋਰਟ ਭੱਜਦੇ ਆ, ਫਿਰ ਕਿਤੇ ਕਿੱਧਰ ਭੱਜਦੇ ਆ, ਕਿਤੇ ਕਿੱਧਰ ਭੱਜਦੇ ਆ। ਭਾਈ ਹੁਣ ਤੁਸੀਂ ਸਾਰੇ ਪਾਸੇ ਭੱਜ ਕੇ ਜ਼ੋਰ ਲਾ ਕੇ ਵੇਖ ਲਿਆ, ਹੁਣ ਤੁਹਾਡਾ ਖਹਿੜਾ ਨਹੀਂ ਛੁੱਟਣਾ ਤੇ ਹੁਣ ਤੁਸੀਂ ਅੜਿੱਕੇ ਆ ਜਾਣਾ ਗਾ ਤੇ ਹੁਣ ਤੁਸੀਂ ਜੇਲ੍ਹ ਦੀਆਂ ਕਰ ਲਓ ਤਿਆਰੀਆਂ।
ਅਕਾਲ ਪੁਰਖ ਕੁਦਰਤ ਬੜੀ ਬਲਵਾਨ ਆ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਕਿ ਹੁਣ ਵੀ ਕਹਿਣਾਗਾ ਤੇ ਅੱਗੇ ਤੋਂ ਵੀ ਕਹਿੰਦਾ ਰਹੂੰਗਾ ਕਿ ਭਾਈ ਬੰਦਾ ਮਾਰਨਾ ਬਹੁਤ ਵੱਡਾ ਪਾਪ ਆ, ਬੰਦੇ ਉੱਤੇ ਜ਼ੁਲਮ ਕਰਨਾ ਬਹੁਤ ਵੱਡਾ ਪਾਪ ਆ, ਪਰ ਤੁਸੀਂ ਹੰਕਾਰ, ਤੁਹਾਡੀ ਵਰਦੀ ਦਾ ਹੰਕਾਰ ਆ, ਮੋਢੇ ਤੇ ਲੱਗਣੇ ਸੀ ਤੁਹਾਡੇ ਸਟਾਰ ਆ। ਤੁਸੀਂ ਬਣਨਾ ਸੀ DSP, ਕਿਸੇ ਨੇ SP ਬਣਨਾ ਸੀ, ਕਿਸੇ ਨੇ ਇੰਸਪੈਕਟਰ ਬਣਨਾ ਸੀ। 10-10 ਲੱਖ ਰੁਪਏ ਆਉਣਾ ਸੀ ਤੁਹਾਨੂੰ, 20-20 ਲੱਖ ਰੁਪਏ ਆਉਣਾ ਸੀ ਤੁਹਾਨੂੰ, ਸਨਮਾਨਿਤ ਹੋਣਾ ਸੀ 15 ਅਗਸਤ ਤੇ। ਤੇ ਅੱਜ ਲੋਕ ਤੁਹਾਨੂੰ ਲਾਹਨਤਾਂ ਪਾ ਰਹੇ ਆ। ਲਾਹਨਤਾਂ ਕਿਉਂ ਪਾ ਰਹੇ ਆ ਲਾਹਨਤਾਂ? ਤੇ ਤੁਸੀਂ ਕੰਮ ਹੀ ਲਾਹਨਤਾਂ ਵਾਲੇ ਕੀਤੇ ਆ, ਕੰਮ ਹੀ ਕਰਤੂਤਾਂ ਕਾਲੀਆਂ ਕੀਤੀਆਂ। ਕਹਿੰਦੇ ਹੁੰਦੇ ਆ ਕਾਲੀਆਂ ਕਰਤੂਤਾਂ ਦਾ ਕਾਲਾ ਫਲ ਮਿਲਦਾਗਾ। ਜੇਕਰ ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਜਿਹੜੀ ਤੁਸੀਂ ਕਾਨੂੰਨ ਦੀ ਵਰਦੀ ਪਾਈ ਆ, ਉਸੇ ਕਾਨੂੰਨ ਦੇ ਤੁਸੀਂ ਧੱਜੀਆਂ ਉਡਾਈਆਂ ਨੇ। ਤੁਸੀਂ ਪਿਛਲੇ ਤੋਂ ਸਬਕ ਨਹੀਂ ਲਿਆ, ਤੁਸੀਂ ਉਹਨਾਂ ਤੋਂ ਸਬਕ ਨਹੀਂ ਲਿਆ। ਤੁਹਾਨੂੰ ਇਹ ਪਤਾ ਸੀ, ਤੁਹਾਨੂੰ ਇਹ ਨਹੀਂ ਪਤਾ ਸੀ ਕਿ CBI ਤੱਕ ਕੇਸ ਚਲਿਆ ਜਾਊ। ਤੁਹਾਨੂੰ ਪਤਾ ਸੀ ਕਿ ਸਾਡੇ ਪਿੱਛੇ ਸਰਕਾਰ ਖੜ੍ਹੀ ਆ, DGP ਖੜ੍ਹਾ, ਸਾਨੂੰ ਕਿਹੜਾ ਪੁੱਛਣ ਵਾਲਾ, ਕਿਹੜਾ ਸਾਨੂੰ ਮਾਰਨ ਵਾਲਾ, ਕਿਹੜਾ ਸਾਨੂੰ ਫੜਨ ਵਾਲਾ। ਤੇ ਪਰ ਅੱਜ ਤੁਹਾਨੂੰ ਹੁਣ ਪਤਾ ਲੱਗਦਾ ਤੇ ਨਾਲ ਤੁਹਾਡੇ ਪਰਿਵਾਰ ਨੂੰ ਵੀ ਪਤਾ ਲੱਗ ਜਾਊਗਾ। ਜਿਸ ਤਰ੍ਹਾਂ ਕਿਸੇ ਦਾ ਦੂਸਰੇ ਦਾ ਪਰਿਵਾਰ ਖਤਮ ਕਰਦੇ ਹੋ, ਦੂਸਰੇ ਨੂੰ ਦੁਖੀ ਕਰਦੇ ਹੋ, ਜਿਹਦਾ ਘਰ ਉੱਜੜਿਆ ਹੋਵੇ, ਤੇ ਉਹ ਤੁਹਾਨੂੰ ਕੋਈ ਹੁਣ ਦਰਸੀਸਾ ਹੀ ਦੇਊਗਾ, ਤੁਹਾਨੂੰ ਕੋਈ ਉਹ ਸਵਾ ਸੇਰ ਥੋੜ੍ਹੀ ਦੇਊਗਾ। ਜਿਹਦਾ ਇਕਲੌਤਾ ਪੁੱਤ ਹੋਵੇ, ਜਿਹਦਾ ਵਿਆਹ ਜਿਹੜਾ ਅਕਤੂਬਰ ਦੇ ਵਿੱਚ ਹੋਣਾ ਹੋਵੇ, ਉਹ ਚੱਕ ਕੇ ਤੁਸੀਂ ਬੇਦੋਸ਼ਾ ਮਾਰ ਦਿੱਤਾ। ਜੇਕਰ ਉਹ ਮੰਨਦੇ ਆਪਾਂ, ਜੇਕਰ ਉਹ ਬੱਚੇ ਵਿੱਚ ਇਨਵੋਲਵ ਸੀ, ਉਹਨੂੰ ਫੜਦੇ, ਉੱਤੇ ਕਾਰਵਾਈ ਕਰਦੇ, ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਦੇ। ਤੁਹਾਡੇ ਕੋਲੇ ਕੀ ਅਧਿਕਾਰ ਆ, ਤੁਹਾਡੇ ਕੋਲੇ ਕੀ ਹੱਕ ਆ ਕਿ ਜਿਹਦੇ ਮਰਜ਼ੀ ਬਾਹਾਂ ਤੋੜੋ, ਜਿਹਦੇ ਮਰਜ਼ੀ ਸਿਰ ਭੰਨ ਦਿਓ, ਜਿਹਦੇ ਮਰਜ਼ੀ ਗੋਲੀਆਂ ਮਾਰ ਦਿਓ? ਤੁਹਾਨੂੰ ਖੁੱਲ੍ਹੀਆਂ ਛੁੱਟੀਆਂ ਮਿਲੀਆਂ ਨੇ। ਇਹ ਖੁੱਲ੍ਹੀਆਂ ਛੁੱਟੀਆਂ ਦਾ ਖਮਿਆਜਾ ਗਾ ਜਿਹੜਾ ਇਹ ਪੁਲਿਸ ਵਾਲੇ ਤਾਂ ਅੱਜ ਭੁਗਤ ਰਹੇ ਆ ਉਹ ਚੀਜ਼ਾਂ ਨੂੰ। ਤੇ ਬਾਕੀਆਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਜੋ ਕੁਝ ਅੱਜ ਇਹ ਕੰਮ ਕਰ ਰਹੇ ਆ। ਤੇ ਹੁਣ ਕਰਨਲ ਦੇ ਮਾਮਲੇ ਦੇ ਵਿੱਚ ਜਿਹੜਾ ਇਹ ਫਸਦੇ ਨਜ਼ਰ ਦਿਖਾਈ ਦੇ ਰਹੇ ਆ। ਜਸਪ੍ਰੀਤ ਦੇ ਸਿੰਘ ਮਾਮਲੇ ਦੇ ਵਿੱਚ ਇਹਨਾਂ ਨੂੰ ਜਿਹੜਾ ਕਿ ਜਲਦੀ ਆ ਜਿਹੜਾ ਉਹ ਸਲਾਖਾਂ ਦੇ ਪਿੱਛੇ ਹੋਣਗੇ। ਪਤਾ ਨਹੀਂ ਕਿਹੜੇ ਕਿਹੜੇ ਰਗੜੇ ਜਾਣਗੇ, ਕਿਹੜੇ ਕਿਹੜੇ ਵਿੱਚ ਅਫਸਰ ਨੇ, ਇਕੱਲੇ ਚਾਰ ਨਹੀਂ ਜਾਂ ਛੇ ਨਹੀਂ, ਇਹ ਪਤਾ ਨਹੀਂ ਕਿੱਥੋਂ ਤੱਕ ਇਨਕੁਆਇਰੀ ਜਾਣੀ ਆ, ਕਿਹੜੇ ਕਿਹੜੇ SSP, ਕਿਹੜਾ DSP ਰਗੜਿਆ ਜਾਊਗਾ ਇਹਦੇ ਵਿੱਚ ਆ। ਕਿਉਂਕਿ ਜਿਹਨੇ ਪਾਪ ਕੀਤਾ, ਪਾਪ ਕਿਤੇ ਜਿਹੜਾ ਗੁੱਝਿਆ ਨਹੀਂ ਰਹਿੰਦਾ ਹੁੰਦਾ। ਮੈਂ ਪਹਿਲਾਂ ਵੀ ਤੁਹਾਨੂੰ ਕਹਿਣਾ ਤੇ ਹੁਣ ਵੀ ਕਹਿਣਾਗਾ ਕਿ ਅਜੇ ਵੀ ਜਿਹੜੇ ਪੁਲਿਸ ਵਾਲੇ ਸੁਣਦੇ ਵੀਡੀਓ, ਉਹ ਅਜੇ ਵੀ ਆਪਣਾ ਜਿਹੜਾ ਰੱਬ ਦਾ ਭੈ ਮੰਨਣ, ਰੱਬ ਦਾ ਡਰ ਮੰਨਣ। ਤੁਹਾਨੂੰ ਜਿਹੜੀਆਂ ਇਹ ਪ੍ਰਮਾਤਮਾ ਨੇ ਵਰਦੀ ਪਾਈ ਆ, ਤੁਹਾਡੀਆਂ ਜਿਹੜੀਆਂ ਤਨਖਾਹਾਂ ਨੇ ਬਹੁਤ ਨੇ, ਸਬਰ ਕਰ ਲਓ। ਉਹ ਬੰਦਾ ਵੀ ਸਬਰ ਕਰਦਾ, ਉਹ ਜਿਹੜਾ ਸ਼ਾਮ ਦੀ ਇਕੱਲੀ ਕਹਿੰਦਾ ਰੋਟੀ ਮਿਲ ਜੇ ਮੈਨੂੰ, ਉਹ ਵੀ ਸਬਰ ਕਰਦਾ। ਤੇ ਤੁਸੀਂ ਐਡੇ ਹੰਕਾਰੇ ਹੋ, ਤੁਹਾਡਾ ਇੰਨਾ ਨਸ਼ਾ ਸਿਰ ਚੜ੍ਹਿਆ ਹੋਇਆ ਤੁਹਾਡੇ ਉੱਪਰ, ਪਤਾ ਨਹੀਂ ਤੁਸੀਂ ਕੀ ਰੁਪਈਆ ਨਾਲ ਲੈ ਕੇ ਜਾਣਾ। ਇਹ ਸਭ ਕੁਝ ਇੱਥੇ ਹੀ ਰਹਿ ਜਾਣਾਗਾ ਤੇ ਇੱਥੇ ਹੀ ਤੁਹਾਨੂੰ ਭੁਗਤਣੀਆਂ ਪੈਣਗੀਆਂ ਤੇ ਇੱਥੇ ਤੁਹਾਨੂੰ ਲਾਹਨਤਾਂ ਪੈ ਰਹੀਆਂ ਨੇ ਹੁਣ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ, ਤੇ ਜੇਕਰ ਤੁਸੀਂ ਸ਼ੇਅਰ ਨਹੀਂ ਕਰਨੀ, ਘੱਟੋ ਘੱਟ ਆਪਣੇ ਕਮੈਂਟਾਂ ਰਾਹੀਂ ਰਾਏ ਜ਼ਰੂਰ ਰੱਖ ਦਿਆ ਕਰੋ।